ਕਹਿਣ ਦੇਣਾ ਮੈਨੂੰ, ਪੰਜਾਬ ਦੇ ਬਹੁਤ ਸਾਰੇ ਡੇਰੇ ਸੰਤ ਭ੍ਰਸ਼ਟ ਨੇ ਇਸ ਮਾਮਲੇ 'ਚ। ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਕ ਇੱਕ ਦੀ ਪੋਲ ਮੈਂ ਨਹੀਂ ਖੋਲਣਾ ਚਾਹੁੰਦਾ, ਜਦ ਕਿ ਪੋਲ ਦਾ ਮੈਨੂੰ ਪਤਾ ਹੈ, ਮੈਂ ਜਾਣਦਾ, ਮੈਨੂੰ ਬੁਲਾਉਂਦੇ ਨੇ ਬਰਸੀਆਂ ਤੇ, ਪਰ ਹਾਲਾਤ ਕੀ ਨੇ, ਠੀਕ ਨਹੀਂ ਹੈ, ਕੁਛ ਵੀ ਨਹੀਂ। ਇਹਨਾਂ ਦੇ ਚੋਂ ਕੁਛ ਤੇ ਗੁਰੂ ਬਣ ਬੈਠੇ ਨੇ, ਜਦ ਕਿ ਕਹਿਣਾ ਚਾਹੀਦਾ ਦੁਸ਼ਟਾਂ ਦੇ ਮੁਖੀ ਹੋ ਸਕਦੇ ਨੇ, ਦੁਰਾਚਾਰੀਆਂ ਦੇ ਮੁਖੀ ਹੋ ਸਕਦੇ ਨੇ, ਧਰਮ ਦੇ ਮੁਖੀ ਨਹੀਂ। ਪਰ ਹੈ ਲੋਕੀ ਪ੍ਰਭਾਵਿਤ ਵੀ ਨੇ, ਤੇ ਜੇ ਲੋਕੀ ਧਾਗੇ ਤਵੀਜ਼ਾਂ ਤੋਂ ਪ੍ਰਭਾਵਿਤ ਹੋ ਸਕਦੇ ਨੇ, ਪਖੰਡ ਤੋਂ ਪ੍ਰਭਾਵਿਤ ਹੋ ਸਕਦੇ ਨੇ, ਤੁਹਾਡਾ ਸਾਰਾ ਕੈਨੇਡਾ ਅਮਰੀਕਾ ਪ੍ਰਭਾਵਿਤ ਹੋਇਆ ਪਿਆ, ਇੰਗਲੈਂਡ ਪ੍ਰਭਾਵਿਤ ਹੋ ਪਿਆ, ਖਾਸ ਕਰਕੇ ਸਿੱਖ। ਪਤਾ ਨਹੀਂ ਕਿਤਨੇ ਹਿੰਦੂਆਂ ਨੇ ਮੈਨੂੰ ਕਿਹਾ, ਪਖੰਡ ਅਸੀਂ ਛੋੜਦੇ ਜਾ ਰਹੇ ਹਾਂ, ਸਿੱਖ ਮੰਨਦੇ ਜਾ ਰਹੇ ਨੇ। ਵਹਿਮ ਤੋਂ ਮਾਤ ਅਸੀਂ ਛੋੜਦੇ ਜਾ ਰਹੇ ਹਾਂ, ਸਿੱਖ ਫਸਦੇ ਜਾ ਰਹੇ ਨੇ। ਕਹਿੰਦੇ ਨੇ ਇਹ ਸਮਝ ਨਹੀਂ ਆਈ, ਤੁਸੀਂ ਕਹਿੰਦੇ ਗੁਰੂ ਨਾਨਕ ਨੇ ਆਗਮ ਨਿਗਮ ਦੀ ਗੱਲ ਕੀਤੀ ਹੈ, ਇਤਨੀ ਮਹਾਨ ਗੱਲ ਕੀਤੀ ਹੈ। ਮੈਂ ਕਿਹਾ ਗੱਲ ਤੇ ਮਹਾਨ ਕੀਤੀ ਹੈ, ਪਰ ਸੁਣੀ ਨਹੀਂ ਸਿੱਖਾਂ ਨੇ, ਨਹੀਂ ਸੁਣੀ।